ਜਿਹੜਾ hirda ਪੈਦਾ ਹੁੰਦਾ ਇਹ ਮਤਲਬ ਅਹ ਮਾਤ ਗਰਭ ਚ ਆ ਕੇ, ਮਤਲਬ hirda ਪੈਦਾ ਹੋਣ ਦਾ ਮਤਲਬ ਕੀ ਹੈ ਜੀ?
ਉਹ ਜੋਤ ਬਾਹਰ ਆਉਂਦੀ ਹੈ। ਪੈਦਾ ਹੋਣ ਦਾ ਮਤਲਬ ਕੀ ਹੈ?
ਅੱਛਾ, ਜੋਤ ਜੋਤ ਬਾਹਰ ਆਉਣਾ ਹੀ hirda ਪੈਦਾ ਹੋਣਾ।
ਜਾਂ ਆਪਾਂ ਜਾਗਦੇ ਹਾਂ ਜਦੇ ਪੈਦਾ ਹੁੰਦਾ, ਸੁੱਤਿਆਂ ਦਾ ਹੁੰਦਾ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂ,
ਹਾਂਜੀ, ਸੁੱਤਿਆਂ ਦਾ ਧਿਆਨ ਹੀ ਨਹੀਂ ਹੁੰਦਾ, ਬਿਲਕੁਲ ਜ਼ੀਰੋ ਹੁੰਦਾ।
ਸੁੱਤਿਆਂ ਦਾ ਦਾਇਰਾ ਸੋਚ ਦਾ ਹੁੰਦਾ ਹੀ ਨਹੀਂ, soch da daira ਹੀ hirda।
ਅੱਛਾ ਅੱਛਾ ਅੱਛਾ, ਠੀਕ ਹੈ। ਜਿੰਨੀ ਬੁੱਧੀ ਜ਼ਿਆਦਾ ਹੋਊਗੀ ਓਨਾ ਦਾਇਰਾ ਵੱਡਾ ਹੋਊਗਾ।
ਦਾਇਰਾ ਵੱਡਾ ਹੋਊ, ਭਾਗ ਓਨਾ ਵੱਡਾ ਹੋਊ,
ਠੀਕ ਹੈ ਜੀ, ਠੀਕ ਹੈ। ਇਹਨੂੰ ਇਹਨੂੰ ਔਰਾ ਵੀ ਕਹਤਾ ਜੀ?
ਉਸ ਨੂੰ ਪੂਰਾ ਭਾਗ ਕਿਹਾ। ਪੂਰਾ ਤਾਂ ਅਸੀਂ ਆਪਣੀ ਬੋਲੀ 'ਚ ਕਹਿ ਦਿੰਦੇ ਹਾਂ ਉਹੀ ਸਮਝਾਉਣ ਵਾਸਤੇ,
ਅੱਛਾ ਜੀ,
ਇਹਦਾ ਸੰਸਾਰੀ ਬੋਲੀ ਦਾ ਸ਼ਬਦ ਹੈ ਔਰਾ। ਕਮ ਸੇ ਕਮ ਮੰਨਦੇ ਤਾਂ ਹੈਗੇ ਔਰਾ ਹੁੰਦਾ ਕੁਛ, ਮੈਂ ਤਾਂ ਔਰਾ ਕਹਿ ਦਿੰਦਾ।
ਓਕੇ ਓਕੇ। ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ ਜੀ, ਸਮਝ ਗਿਆ ਜੀ, ਠੀਕ ਹੈ।
ਹੈਂ, ਉਹਨਾਂ ਨੂੰ ਮਨਾਉਣ ਵਾਸਤੇ ਵੀ ਔਰਾ ਦੱਸੋ ਕੀ ਹੁੰਦਾ ਫਿਰ?
ਠੀਕ ਹੈ ਜੀ, ਠੀਕ ਹੈ। ਮਤਲਬ ਜਿੱਥੇ ਤੱਕ ਜਿਹਦਾ ਗਿਆਨ ਆ, ਓਡਾ ਵੱਡਾ ਉਹਦਾ ਔਰਾ ਇਹਨਾਂ ਦੇ ਲੈਵਲ ਦੇ ਹਿਸਾਬ ਨਾਲ।
ਆ ਨਾ, ਔਰਾ ਤਾਂ ਉਦੋਂ ਛੋਟਾ ਹੀ ਹੁੰਦਾ ਹੈ, ਔਰਾ ਮਾਇਆ 'ਚ ਹੁੰਦਾ ਹੈ, ਮਾਇਆ ਦਾ ਅਨੁਭਵ ਹੈ।
ਅੱਛਾ ਜੀ, ਓਕੇ,
ਔਰਾ ਤਾਂ ਹੈ ਨਾ ਮਾਇਆ ਧਾਰੀਆਂ ਵਾਸਤੇ ਦੱਸਿਆ।
ਠੀਕ ਹੈ ਜੀ।